ਭਰਾਵੋ, ਟਾਇਰਾਂ ਦਾ ਬਾਈ ਕੋਲੇ ਆਹ ਸਵਾਤ ਜੀ ਸਾਰੀ, ਐ ਮੰਨ ਲਓ ਤੂੜੀ ਵਾਲੀ ਸਵਾਤ ਜਿੱਡੀ ਸਵਾਤ ਆ, ਭਰੀ ਪਈ ਆ ਟਾਇਰਾਂ ਨਾਲ। ਆ ਪਿੱਛੇ ਜਾ ਕੇ ਕਿਉਂ ਟਾਇਰ ਜ਼ਿਆਦੇ ਪਏ ਆ। ਆਹ ਦੇਖੋ, ਹਰੇਕ ਪ੍ਰਕਾਰ ਦੇ ਤੁਸੀਂ ਵੀ ਟਾਇਰ ਖਰੀਦਣਾ ਤਾਂ ਖਰੀਦ ਕੇ ਲੈ ਜਾਓ। ਇੱਧਰ ਵੱਡੀ ਦੁਕਾਨ ਆ, ਇੱਥੇ ਵੀ ਹਰੇਕ ਪ੍ਰਕਾਰ ਦੇ ਟਾਇਰ ਪਏ ਆ, ਪੁਰਾਣੇ ਵੀ ਪਏ ਆ, ਨਵੇਂ ਵੀ ਪਏ ਆ। ਪੁਰਾਣੇ ਬਹੁਤ ਗਿਣਤੀ 'ਚ ਪਏ ਆ ਬਾਈ ਕੋਲੇ ਟਾਇਰ। ਵੀ ਇੱਥੋਂ ਲਾਟ ਖਰੀਦਿਆਗਾ ਬਾਈ ਕੋਲੋਂ, ਇੱਥੋਂ ਲਾਟ ਖਰੀਦਿਆਗਾ। ਥਾਰ ਖੜੀ, ਇੱਥੋਂ ਗੱਡੀ ਭਰ ਕੇ ਗਈ ਆ। ਇੱਥੋਂ ਲਾਈਟ ਹੈਗੀ ਆ, ਲਾਈਟ ਸਿੱਧੀ ਕੰਤੀ।
ਸਾਹਮਣੇ ਬੋਰਡ ਲੱਗਿਆ ਬਾਈ।
ਆਹ ਦੇਖੋ ਭਰਾਵੋ, ਇੱਧਰ ਵੀ ਟਾਇਰ ਪਏ ਆ। ਬਾਈ ਕੋਲੇ ਤਾਂ ਟਾਇਰਾਂ ਦਾ ਖਜ਼ਾਨਾ ਹੀ ਆ ਯਾਰ। ਜੇ ਤੁਸੀਂ ਆ ਦੇਖੋ, ਰੇਡੀਅਲ ਟਾਇਰ ਬਹੁਤ ਹੀ ਭਾਅ ਚ ਇਕੱਠਾ ਲਾਟ ਚੱਕਦਾ ਬਾਈ ਵੀ ਸਾਡੇ ਵਾਂਗੂ। ਆਹ ਦੇਖੋ, ਲਾਟ ਇਕੱਠੇ ਹੀ ਬਾਈ ਨੇ ਚੱਕਿਆ ਹੋਇਆ। ਆਹ ਦੇਖੋ, ਦੂਜੇ ਪਏ ਆ, BKT ਦੇ ਪਏ ਆ, ਹੋਰ ਟਾਇਰ ਪਏ ਆ ਸਾਰੇ ਹਰੇਕ ਪ੍ਰਕਾਰ ਦੇ। ਇੱਧਰ ਵੀ ਪਏ ਆ ਸਾਰੇ ਪਏ ਟਾਇਰ ਤਾਂ ਮਤਲਬ ਸਾਰੀ ਪਹਿਲਾਂ ਦੁਕਾਨ ਭਰੀ ਪਈ ਆ। ਬਾਹਲਾ ਨਹੀਂ, ਮੈਨੂੰ ਲੱਗਦਾ 500 ਟਾਇਰ ਗਿਣਤੀ ਹੋਊਗਾ ਇਹ। 500 ਟਾਇਰ ਤਾਂ ਹੋਊ ਨਾ, 4-500 ਟਾਇਰ ਹੋਊ, ਪੱਕੀ ਗਿਣਤੀ ਤਾਂ ਹੈ ਨਹੀਂ ਭਰਾਵੋ। ਇੱਥੇ ਬਾਈ ਤੋਂ ਆਪਾਂ ਲਾਟ ਚੱਕਿਆਗਾ। ਤੁਸੀਂ ਵੀ ਜੇ ਕੋਈ ਟਰੈਕਟਰ ਖਰੀਦਣੇ ਆ, ਟਾਇਰ ਖਰੀਦਣੇ ਆ ਜਾਂ ਟਰੈਕਟਰ ਖਰੀਦਣੇ ਆ ਤਾਂ ਬ੍ਰਾਂਡ ਹੈ ਕਿਵੇਂ। ਆਹ ਦੇਖੋ, ਬਹੁਤ ਟਾਇਰ ਪਏ ਆ ਭਰਾਵੋ।
ਅਲਾਈ ਵੀਲ ਵੀ ਪੁਰਾਣੇ ਬਹੁਤ ਪਏ ਆ।
ਅਲਾਏ ਵੀਲ, ਹਾਂ।
ਪੁਰਾਣੇ ਵੀ ਪਏ ਆ।
ਅਲਾਏ ਵੀਲ ਪੁਰਾਣੇ ਵੀ ਪਏ ਆ ਨਾ, ਕਿਸੇ ਨੇ ਲੈਣਾ ਕਾਰਾਂ ਕੂਰਾਂ ਦੇ ਨਾ, ਕਾਰਾਂ ਕੂਰਾਂ ਦੇ ਲੈਣੇ ਆ ਭਰਾਵੋ। ਅਲਾਏ ਵੀਲ ਵੀ ਬਹੁਤ ਪੁਰਾਣੇ ਪਏ ਆ। ਆਹ ਰਿੰਬ ਪਏ ਆ, ਹਰੇਕ ਪ੍ਰਕਾਰ ਦੀ ਕੰਮ ਬਾਈ ਕੋਲੇ ਟਾਇਰ ਤਾਂ ਕਾਰਾਂ ਕੂਰਾਂ ਦੇ ਪੁਰਾਣੇ ਟਾਇਰ ਲੈਣੇ ਆ, ਬਹੁਤ ਮਿੱਟੀ ਦੇ ਭਾਅ ਦੇ ਦਿੰਦਾ ਯਾਰ। ਜ਼ਰੂਰ ਇਹ ਟਾਇਰ ਖਰੀਦੋ। ਰਿੰਬ, ਜੇ ਕਿਸੇ ਨੇ ਰਿੰਬ ਲੈਣੇ ਆ ਤਾਂ ਰਿੰਬ ਪਏ ਆ। ਆਹ ਦੇਖੋ, ਰਿੰਬ ਵੀ ਇੱਧਰ ਸਾਰੇ ਪਏ ਉਹਨਾਂ ਦੀ ਵੀ। ਆਹ ਦੇਖੋ, ਜੌਂਡੀਅਰ ਦੇ ਰਿੰਬ ਪਏ ਆ, ਆਹ ਕਾਰਾਂ ਦੇ ਰਿੰਬ ਪਏ ਆ, ਟਰੈਕਟਰਾਂ ਦੇ ਰਿੰਬ ਪਏ ਆ। ਆਹ ਦੇਖੋ, ਮਰੂਤੀ ਦੇ ਵੱਡੀ ਕਰਦੇ ਆ ਨਾ। ਆਹ ਦੇਖੋ, ਲੰਘਣ ਨੂੰ ਥਾਂ ਨਹੀਂ ਭਰਾਵੋ, ਲੰਘਣ ਨੂੰ ਥਾਂ ਨਹੀਂ, ਇੰਨਾ ਕਿ ਜ਼ਿਆਦੇ ਮਾਲ ਪਿਆ ਬਾਈ ਕੋਲੇ। ਆਹ ਦੇਖੋ, ਜ਼ਰੂਰ ਪਹੁੰਚੋ ਪਿੰਡ, ਸਾਡਾ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ। ਆਹ ਦੇਖੋ, ਰਿੰਬ ਰੁੰਬਾਂ ਸਮੇਤ ਵੀ ਟਾਇਰ ਪਏ ਆ ਬਾਈ ਕੋਲੇ, ਰਿੰਬਾਂ ਸਮੇਤ ਵੀ ਟਾਇਰ ਪਏ ਆ। ਟਾਇਰਾਂ ਦਾ ਤਾਂ ਐ ਮੰਨ ਲਓ ਖਜ਼ਾਨੇ ਹੀ ਆ। ਆਹ ਰਿੰਬ ਦੇਖੋ, ਨਵੇਂ ਪੁਰਾਣੇ, ਨਵੇਂ ਪੁਰਾਣੇ, ਪੁਰਾਣੇ ਅਲਾਏ ਵੀਲ ਆ। ਅਲਾਏ ਵੀਲ ਕਿੰਨੇ ਕਿੰਨੇ ਬਾਈ, ਕਿਹੜੇ ਪੁਰਾਣੇ ਆ, ਕੀ ਹਿਸਾਬ ਕਿਤਾਬ ਨਾਲ ਮਿਲਦੇ ਆ?
ਅਲਾਏ ਵੀਲ ਬਾਈ ਆਪਣੇ ਕੋਲੇ ਘੱਟੋ ਘੱਟ 100-150 ਪੀਸ ਦਾ ਸਟਾਕ ਪਿਆ ਹੋਊਗਾ।
ਪੁਰਾਣਿਆਂ ਦਾ ਕਿ ਨਵੇਂ ਦਾ?
ਨਵੇਂ ਦਾ 150 ਪੀਸ ਦਾ ਨਵੇਂ ਦਾ।
ਪੁਰਾਣੇ ਹੀ ਬਹੁਤ ਪਏ ਸੀ, ਦੇਖ ਕੇ ਆਏ ਆ।
50-60 ਪੁਰਾਣੇ ਪਏ ਨੇ।
ਅੱਛਾ, ਪੁਰਾਣੇ ਕਿੰਨੇ ਕੁ ਤੋਂ ਸਟਾਰਟ ਹੁੰਦੇ? ਘੱਟ ਤੋਂ ਘੱਟ ਪੁਰਾਣਾ ਕਿੰਨੇ ਦਾ?
7-8 ਹਜ਼ਾਰ ਤੋਂ ਸਟਾਰਟ ਹੋ ਜਾਂਦੇ ਜੀ, 25-25, 30-30, 40 ਹਜ਼ਾਰ ਤੱਕ।
ਆਹ ਕਿੰਨੇ ਦਾ ਬਈ, ਆਹ ਅਲਾਏ ਵੀਲ ਪਿਆ ਕਿਹੜਾ?
ਇਹ ਪਏ ਆਪਣੇ ਕੋਲ 1,75,000 ਦੇ।
1,75,000 ਦੇ ਅਲਾਏ ਵੀਲ ਆ। ਕਿਹੜੀ ਕੰਪਨੀ ਦੇ ਇਹ?
ਇਹ ਫਿਊਲ ਦੇ।
ਫਲੂਲ ਦੇ? ਫੂਲ ਦੇ। ਆਹ ਦੇਖੋ, 1,75,000 ਦਾ ਰਿੰਬ ਪਿਆ ਹੈਗਾ, 1,75,000 ਦਾ। ਹੈਂ? ਕਿੱਥੇ ਜਾ ਰਿਹਾ? ਦਿੱਲੀ। ਦਿੱਲੀ ਤੋਂ ਗੱਲਾਂ ਸੁਣੀਆਂ ਵੀ ਆਉਂਦਾ ਹੁੰਦਾ ਮਾਲ, ਤੁਸੀਂ ਭੇਜੀ ਜਾਂਦੇ ਹੋ। ਸੂਡਾ ਜਾਂਦਾ? ਕਮਾਲ ਦੇ ਬੰਦੇ ਆ ਭਰਾਵੋ, ਲੋਕਾਂ ਦਾ ਦਿੱਲੀ ਤੋਂ ਮਾਲ ਹੈ।
ਅੱਛਾ, 8 ਡੱਬੇ, 8 ਪੀਸ ਆ। ਓਕੇ, ਦੇਖੋ ਭਰਾਵੋ, ਚੜਾਈ ਦਿੱਲੀ ਜਾਂਦਾ। ਰਿੰਬ ਦੇਖੋ ਯਾਰ, ਕਿੰਨੇ ਪਿਆਰੇ ਪਿਆਰੇ ਸੋਹਣੇ ਸੋਹਣੇ ਰਿੰਬ ਪਏ ਆ, ਲਾਏ ਵੀਲ ਪਏ ਆ।